ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਪਿੰਡ ਲੋਹਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਪੱਟੀ ਸ਼ਹਿਰ ਤੋਂ ਤਕਰੀਬਨ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ। ਕੈਰੋਂ ਪਿੰਡ ਵੀ ਇਸੇ ਸੜਕ ਦੇ ਉੱਪਰ ਆ ਜਾਂਦਾ ਦੋਸਤੋ। ਜਦੋਂ ਆਪਾਂ ਪੱਟੀ ਸ਼ਹਿਰ ਤੋਂ ਤਰਨਤਾਰਨ ਸਾਹਿਬ ਵਾਲੀ ਸੜਕ ਜਾਂਦੇ ਆ ਤੇ ਕੈਰੋਂ ਪਿੰਡ ਆਉਂਦਾ, ਕੈਰੋਂ ਤੋਂ ਤਕਰੀਬਨ ਕੋਈ ਦੋ ਕਿਲੋਮੀਟਰ ਅੱਗੇ ਲੋਹਕਾ ਪਿੰਡ ਆਉਂਦਾ, ਠੀਕ ਹੈ ਜੀ। ਤੇ ਵੀਰ ਸੰਦੀਪ ਸਿੰਘ ਉਹਨਾਂ ਦਾ ਬਿਲਕੁਲ ਪਿੰਡ ਦੇ ਵਿਚਕਾਰ ਜਿਹੜਾ ਫਾਰਮ ਆ। ਸੋ ਪਸ਼ੂ ਦੋਸਤੋ ਵਿਕਰੀ ਵਾਲੇ ਆਉਂਦੇ ਰਹਿੰਦੇ ਆ ਇਸ ਫਾਰਮ ਤੇ ਡੇਲੀ ਰੂਟੀਨ ਦੇ ਵਿੱਚ। ਅੱਜ ਵੀ ਇਸ ਵੀਡੀਓ ਦੇ ਵਿੱਚ ਜਿੰਨੇ ਆਪਾਂ ਤੁਹਾਨੂੰ ਨਗ ਆ ਸਾਹਮਣੇ ਤੁਸੀਂ ਦੇਖ ਰਹੇ ਜੀ, ਝੋਟੀਆਂ ਤਕਰੀਬਨ ਕੋਈ ਪੰਜ ਕੁ ਆਪਾਂ ਤੁਹਾਨੂੰ ਮੱਝਾਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਝੋਟੀਆਂ ਸੂਈਆਂ ਸਵਾਈਆਂ ਨੇ, ਇੱਕ ਗੱਭਣ ਨਗ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ, ਠੀਕ ਹੈ ਜੀ।
ਉਹ ਫੜ ਲੈ ਲੈ।
ਬਾਕੀ ਮੇਰਾ ਵੀਰ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਅੱਜ ਅਠਾਰਾਂ ਨਵੰਬਰ ਤਰੀਕ ਤੁਸੀਂ ਨੋਟ ਕਰ ਲਓ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ, ਤੁਸੀਂ ਸੁਣਾਓ।
ਲੈ ਵੀ ਵੀਰ ਸੰਦੀਪ, ਨਗ ਤਕਰੀਬਨ ਆਪਣੇ ਕੋਲ ਪੰਜ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ ਐਵਰੀ ਟਾਈਮ।
ਹਾਂਜੀ ਹਾਂਜੀ, ਹਰ ਵਕਤ ਮੌਜੂਦ ਹੁੰਦੇ ਆ ਜੀ।
ਠੀਕ ਹੈ ਵੀਰੇ, ਅੱਜ ਜਿਹੜੇ ਆਪਾਂ ਪਸ਼ੂ ਦਿਖਾਉਣ ਜਾ ਰਹੇ ਹਾਂ ਤਕਰੀਬਨ ਪੰਜ ਕੀ ਮੱਝਾਂ ਨੇ ਆਪਣੇ ਕੋਲ।
ਹਾਂਜੀ ਹਾਂਜੀ, ਚਾਰ ਸੂਈਆਂ ਇੱਕ ਗੱਭਣ ਹੈ ਜੀ।
ਠੀਕ ਹੈ ਜੀ। ਤੇ ਵਿੱਚ ਝੋਟੀਆਂ ਮੈਨੂੰ ਲੱਗਦਾ ਪਹਿਲਣ ਪਹਿਲਣ ਦੂਜੇ ਸੂਬੇ ਵੀ ਹੈਗੀਆਂ ਨੇ।
ਹਾਂਜੀ ਹਾਂਜੀ, ਪਲੂਣ ਹੀ ਆ ਝੋਟੀਆਂ, ਦੋਂਦੀਆਂ ਚੌਗੀਆਂ ਹੀ ਆ।
ਠੀਕ ਹੈ ਜੀ, ਜੋੜੀ ਹੈ ਨਾ?
ਹਾਂਜੀ
ਬਿਲਕੁਲ ਬਿਲਕੁਲ। ਲਓ ਦੋਸਤੋ, ਪਲੂਣ ਪਹਿਲੇ ਪਹਿਲੇ ਸੂਬੇ ਤੁਹਾਨੂੰ ਝੋਟੀਆਂ ਦਿਖਾ ਦਾਂਗੇ, ਠੀਕ ਹੈ ਜੀ। ਨਵੀਆਂ ਝੋਟੀਆਂ ਨੇ, ਬਹੁਤ ਖੂਬਸੂਰਤ। ਸ਼ਾਹੀ ਸ਼ੂਈ ਤੁਹਾਨੂੰ ਪੂਰੀ ਚੈੱਕ ਕਰਾਵਾਂਗੇ ਤਸੱਲੀ ਦੇ ਨਾਲ, ਜਿੰਨਾ ਹੁਣ ਮੌਕੇ ਤੇ ਦੁੱਧ ਹਾਜ਼ਰ ਆ ਤੇ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ ਤੇ ਮੁੱਲ ਕੀ ਰਹਿਣ ਵਾਲਾ, ਠੀਕ ਹੈ ਜੀ। ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗੀ। ਸੋ ਸ਼ੁਰੂਆਤ ਵੀਰ ਸੰਦੀਪ ਇੱਥੋਂ ਕਰ ਲੈਣੀ ਇਸੇ ਮੈਂ ਤੋਂ।
ਹਾਂਜੀ ਹਾਂਜੀ ਹਾਂਜੀ।
ਨੀਲੀ ਅੰਗ ਦੇ ਵਿੱਚ ਮੱਝ, ਕਿੰਨਵਾਂ ਸੂਆ ਸੂਈ ਹੈ ਵੀਰ?
ਇਹ ਆਪ ਕੀ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ। ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ ਜੀ।
ਚਾਰ ਦਿਨ ਹੋ ਗਏ ਜੀ।
ਹਾਂਜੀ, ਅੱਠ ਕਿਲੋ ਬੌਲੀ ਹੈਗੀ ਥੱਲੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਠ ਕਿਲੋ ਬੌਲੀ ਆ, ਅੱਜ ਤੀਜਾ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ। ਮਗਰ ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ, ਮੇਲ ਕਾਫ ਆ। ਬਾਕੀ ਚਵਾਪ ਸਮਾਦ ਚੰਗੀ ਵੀਰ?
ਹਾਂਜੀ, ਬਹੁਤ ਵਧੀਆ ਜੀ, ਰੂੰ ਵਰਗੀ ਚਵਾਈ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਕਿਸਾਨ ਵੀਰੋ, ਤੀਜਾ ਸੂਆ ਸੂਈ ਆ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਨੇ ਆ। ਅੱਠ ਅੱਠ ਨੌ ਅੱਠ ਕਿਲੋ ਜਿਹੜੀ ਬੌਲੀ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਸੋ ਕੋਈ ਭਰਾ ਮੇਰਾ ਦੋ ਟਾਈਮ ਚੋਲੇ, ਚਾਹੇ ਕੋਈ ਚਾਰ ਟਾਈਮ ਚੋਲੇ, ਉਹ ਖੁੱਲਾ ਜਿਹੜਾ ਸੱਦਾ ਪੱਤਰ ਆ। ਕੋਈ ਭਰਾ ਜਿਹਨੇ ਪਸ਼ੂ ਖਰੀਦਣਾ, ਪੈਸੇ ਲਾਉਣੇ ਆ, ਆਪਣੀ ਤਸੱਲੀ ਆ, ਜਿਸ ਤਰੀਕੇ ਨਾਲ ਵੀ ਸੰਤੁਸ਼ਟੀ ਹੁੰਦੀ ਆ ਉਦਾਂ ਆਪਣੀ ਤਸੱਲੀ ਕਰ ਲਓ, ਠੀਕ ਆ। ਆਹ ਦੇਖੋ ਜੀ, ਠੀਕ ਹੈ। ਲਿਆਓ ਵੀਰ ਸੰਦੀਪ, ਤੋਰ ਦਈਏ ਬਾਹਰ ਕੱਢ ਕੇ, ਠੀਕ ਹੈ ਜੀ।
ਲਓ ਜੀ, ਤੇ ਮਗਰ ਕੱਟਾ ਮੇਲ ਕਾਫ ਆ, ਠੀਕ ਆ। ਨਾਲ ਦੀ ਨਾਲ ਹੀ ਬੱਚਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਆਹ ਜੇ ਕੱਟਾ।
ਠੀਕ ਹੈ ਜੀ, ਠੀਕ ਹੈ। ਆਹ ਬੱਚਾ ਇਹਦਾ। ਬਾਕੀ ਹਵਾਨੇ ਜਿਹੜੇ ਦੀ ਪੱਧਰ ਵਿਖਾਈ ਪੂਰੀ ਦੇ ਰਹੀ ਆ, ਠੀਕ ਹੈ।
ਉਹ ਹਾਂਜੀ ਹਾਂਜੀ, ਚਵਾਈ ਬੜੀ ਪੋਲੀ ਹੈ ਤੇ।
ਲਓ ਜੀ, ਸੋ ਚੋਣ ਚੋਣ ਪੂਰੀ ਪੋਲੀ ਆ, ਠੀਕ ਆ ਜੀ। ਚਵਾ ਪਸਮਾ ਬਿਲਕੁਲ ਇੱਕ ਨੰਬਰ ਪੋਲੀ ਚਵਾਈ ਆ, ਠੀਕ ਆ ਜੀ।
ਆ ਜਾ
ਇਸ ਵਕਤ ਬੌਲੇ ਦੇ ਵਿੱਚ ਆ,
ਆ ਜਾ, ਆ ਜਾ ਫਿਰ ਮੰਗ।
ਠੀਕ ਹੈ ਜੀ। ਸੋ ਢਾਂਚੇ ਢੂੰਚੇ ਦੀ ਬਹੁਤ ਵਧੀਆ, ਠੀਕ ਆ ਜੀ। ਪਤਲੇ ਪਿੰਡੇ ਦੀ ਆ ਤੇ ਚੌੜਾ ਪਿੱਠ ਪੂੜਾ, ਠੀਕ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ। ਸੋ ਨੀਲੀ ਅੰਗ ਦੇ ਵਿੱਚ ਦੋਸਤੋ ਇਹ ਜਿਹੜੀ ਮੱਝ ਵਿਕਾਊ ਆ, ਤੀਜਾ ਸੂਆ ਸੂਈ, ਅੱਠ ਕਿਲੋ ਬੌਲੀ, ਕੋਈ ਨੌਂ ਕਿਲੋ ਬੌਲੀ ਮੰਨ ਲਏ ਮੇਰਾ ਵੀਰ। ਸਾਫ ਸੁਥਰਾ ਬਖਾਲਾ, ਬਿਲਕੁਲ ਪੱਧਰ ਇਕਸਾਰ ਲੇਵਾ। ਸੋ ਸਪੇਸ ਵੰਡ ਆਪਸੀ ਤਰ੍ਹਾਂ ਦੀ ਚੰਗੀ ਆ, ਠੀਕ ਆ ਜੀ। ਚੋਣ ਚੋਣ ਬਿਲਕੁਲ ਪੋਲੀ। ਲੈ ਵੀ ਸੰਦੀਪ, ਕੀ ਵੀਰੇ ਡਿਮਾਂਡ ਕਰਤੀ ਇਹਦੀ, ਲੈਣ ਦੇਣ ਕੀ ਕੀਤਾ?
ਇਹਦਾ ਮੁੱਲ ਹੈ ਜੀ ਅੱਸੀ ਹਜ਼ਾਰ ਰੁਪਈਆ।
ਅੱਸੀ, ਠੀਕ ਆ ਜੀ।
ਹਾਂਜੀ ਤੇ ਹਾਂਜੀ, ਪੰਜ ਹਜ਼ਾਰ ਰੁਪਈਆ ਛੋੜ ਕਰ ਦਾਂਗੇ ਜੀ, ਪਝੱਤਰ ਦੀ।
ਬਾਕੀ ਹੋ ਜੂ ਮੌਕੇ ਪਝੱਤਰ ਦੀ ਹੋ ਜੂਗੀ, ਠੀਕ ਆ ਜੀ।
ਹਾਂਜੀ।
ਲਓ ਜੀ, ਪਝੱਤਰ ਹਜ਼ਾਰ ਦੀ ਦੋਸਤੋ ਇਹ ਹਾਂ ਨਾ ਹੋ ਜੂਗੀ, ਠੀਕ ਆ ਜੀ, ਐਂਡ ਤੋਂ ਐਂਡ। ਸੋ ਸੂਈ ਸੂਈ ਮੱਝ ਆ, ਪਝੱਤਰ ਹਜ਼ਾਰ ਲੈ ਕੇ
ਸੰਧੂ ਸਾਹਿਬ, ਦੋ ਹਜ਼ਾਰ ਰੁਪਈਆ ਹੋਰ ਛੋੜ ਕਰ ਦਾਂਗੇ, ਤਿਹੱਤਰ ਹਜ਼ਾਰ ਦੀ ਮੱਝ ਦੇ ਦਿਆਂਗੇ।
ਵੀ ਹਜੇ ਹੋਰ ਵੀ ਗੁੰਜਾਇਸ਼ ਹੈਗੀ ਤਿਹੱਤਰ ਹਜ਼ਾਰ ਦੀ।
ਹਾਂ ਹਾਂਜੀ, ਤਿਹੱਤਰ ਹਜ਼ਾਰ ਦੀ ਦੇ ਦਿਆਂਗੇ ਮੱਝ।
ਲਓ ਵੀ ਐਂਡ ਤੋਂ ਐਂਡ ਹੁਣ ਹੋਇਆ, ਠੀਕ ਆ ਜੀ। ਤਿਹੱਤਰ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਡਿਮਾਂਡ ਬੇਸ਼ੱਕ ਅੱਸੀ ਹਜ਼ਾਰ ਜਾਂ ਕੁਝ ਵੀ ਆ, ਸੋ ਪਝੱਤਰ ਹਜ਼ਾਰ ਵੀਰ ਨੇ ਕਿਹਾ ਸੀਗਾ, ਵਿੱਚੋਂ ਦੋ ਹਜ਼ਾਰ ਹੋਰ ਲੈਸਾ, ਤਿਹੱਤਰ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ। ਤੇ ਮਗਰ ਇਹਦੇ ਕੱਟਾ, ਅੱਠ ਨੌਂ ਕਿਲੋ ਬੋਲਾ, ਠੀਕ ਆ। ਤੇ ਦੁੱਧ ਚਵਾ ਜੂਗੀ ਤਕਰੀਬਨ ਕੋਈ ਦਸ ਗਿਆਰਾਂ ਬਾਰਾਂ,
ਹਾਂਜੀ, ਬਾਰਾਂ ਕਿਲੋ ਆਂਦੇ ਚੋਂਦੇ ਰਹੇ ਆ ਜੀ।
ਠੀਕ ਹੈ ਜੀ।
ਹਾਂਜੀ, ਅੱਠ ਕਿਲੋ ਹੁਣ ਬੌਲੀ ਹੈਗੀ, ਅਹ ਚਾਰ ਕੁ ਦਿਨ ਹੋ ਗਏ ਸੂਈ ਨੂੰ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਅੱਛਾ ਵੀਰ ਸੰਦੀਪ, ਅੱਗੇ ਆ ਜਾਈਏ ਸੈਕਿੰਡ ਨੰਬਰ ਤੇ, ਆਪਣੇ ਕੋਲ ਇੱਧਰ ਆ ਝੋਟੀ ਆ ਜਾਂਦੀ ਆ,
ਹਾਂਜੀ, ਪਲੂਣੀ ਆ, ਚੌਗੀ ਆ, ਚਾਰੇ ਦੰਦ ਝੋਟੀ ਦੇ।
ਠੀਕ ਹੈ ਜੀ।
ਹਾਂਜੀ
ਪਿਓਰ ਪਿਓਰ ਚਾਰ ਦੰਦ ਚੌਕੀ ਕਨਫਰਮ ਹੈ ਜੀ, ਠੀਕ ਹੈ ਜੀ।
ਹਾਂਜੀ, ਚਾਰ ਦੰਦ ਆ ਜੀ।
ਤੇ ਇਹਨੂੰ ਅੱਜ ਸੂਈ ਨੂੰ ਝੋਟੀ ਨੂੰ ਕਿੰਨੇ ਦਿਨ ਹੋ ਗਏ ਆ?
ਇਹਨੂੰ ਹੋ ਗਏ ਜੀ ਅੱਜ ਸੱਤ ਦਿਨ ਹੋ ਗਏ ਸੂਈ ਨੂੰ।
ਸੱਤ ਦਿਨ ਹੋ ਗਏ ਆ।
ਹਾਂਜੀ,
ਲਓ ਵੀ ਇੱਕ ਵਾਰ ਦੋਸਤੋ ਸ਼ਕੀਨੀ ਝੋਟੀ ਦੀ ਚੈੱਕ ਕਰੋ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਕੱਦ ਵੱਡਾ ਝੋਟੀ ਦਾ, ਠੀਕ ਆ। ਤੇ ਛੇ ਸੱਤ ਕੁ ਦਿਨ ਦਾ ਸਮਾਂ ਹੋ ਗਿਆ, ਹਫਤੇ ਦੇ ਬਿਲਕੁਲ ਅੰਦਰ ਬਾਹਰ ਹੀ ਆ ਸਮਾਂ। ਇਹਦੇ ਮਗਰ ਬੱਚਾ ਵੀਰ ਕੀ ਆ?
ਇਹਦੇ ਮਗਰ ਕੱਟਾ ਜੀ।
ਮਗਰ ਇਹਦੇ ਕੱਟਾ, ਠੀਕ ਆ, ਮੇਲ ਕਾਫ ਆ। ਕਿੰਨੇ ਕੁ ਦੁੱਧ ਤੇ ਆ ਗਈ ਇਹ?
ਇਹ ਥੱਲੇ ਪੱਕਾ ਭਾਈ ਨੌ ਲੀਟਰ ਦੁੱਧ ਹੈਗਾ।
ਅੱਛਾ ਜੀ,
ਹਾਂਜੀ, ਦੁੱਧ ਦਸ ਕਿਲੋ ਦਊਗੀ।
ਐ ਪਹਿਲਾਂ ਝੋਟੀ ਆ, ਬਾਕੀ ਨੌਂ ਲੀਟਰ ਹੈ ਦੁੱਧ,
ਹਾਂਜੀ, ਐ ਉਹ ਠੰਡਾ ਸਾਰ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਮੂੰਹੋਂ ਚਾਰ ਦੰਦ ਚੌਗੀ ਝੋਟੀ, ਤੇ ਨੌਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ, ਮਗਰ ਮੇਲ ਕਾਫ ਆ। ਤੇ ਕਿਸੇ ਰਕਮ ਦਾ ਵੀਰ ਸੰਦੀਪ, ਕਈ ਵਾਰ ਆਪਾਂ ਨਾਰਮਲੀ ਦੇਖਦੇ ਪਹਿਲਾਂ ਝੋਟੀਆਂ ਕੋਈ ਔਲ ਊਲ ਤੇ ਨਹੀਂ ਕੀਤੀ ਮਿਲ ਮੁੱਲ ਦੇ ਵਿੱਚ?
ਮੈਂ ਨਾ ਮੈਂ ਨਾ ਸੰਧੂ ਸਾਹਿਬ, ਇਹਨੇ ਪਹਿਲੇ ਦਿਨ ਤੋਂ ਕਈ ਡੰਗਰ ਔਲ ਕਰਦੇ, ਇਹਨੇ ਲੱਤ ਨਹੀਂ ਪੁੱਟਣ ਦਾ ਪਤਾ ਇਹਨੂੰ, ਭਾਵੇਂ ਨਿੱਕਾ ਬੱਚਾ ਬਹਿ ਜੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤਾਂ ਦੋਸਤੋ ਬਿਲਕੁਲ ਸਾਊ ਝੋਟੀ ਆ, ਕਿਉਂਕਿ ਠੰਡੀ ਝੋਟੀ ਆ। ਕਈ ਵਾਰ ਪਹਿਲਾਂ ਝੋਟੀਆਂ ਜਿਹੜੀਆਂ ਔਲ ਊਲ ਕਰ ਜਾਂਦੀਆਂ ਨੇ, ਠੀਕ ਆ ਜੀ, ਮਿਲਦੀਆਂ ਮੁਲਦੀਆਂ ਨਹੀਂ ਗੀਆਂ ਤੇ ਕਈ ਵਾਰ ਹੱਥ ਤੋਂ ਭੰਨਣੇ ਪੈਂਦੇ ਆ। ਵੀ ਉਦਾਂ ਦੀ ਕੋਈ ਜਿਹੜੀ ਦਿੱਕਤ ਨਹੀਂ ਹੈਗੀ ਕਿ ਕੋਈ ਭੈਣ ਭਰਾ ਆਵੇ ਤੇ ਬੱਚਾ ਛੱਡੇ, ਪਸਮਾਵੇ ਤੇ ਚਵਾਈ ਕਰੇ, ਠੀਕ ਆ। ਅੱਠ ਨੌਂ ਲੀਟਰ ਹੁਣ ਦੁੱਧ ਤੇ ਚੱਲਣ ਡਈ ਆ। ਬੌਲੇ ਤੋਂ ਬਾਹਰ ਬਾਹਰ ਆਉਣ ਤੋਂ ਬਾਅਦ ਕੋਈ ਛੇ ਸੱਤਾਂ ਦਿਨਾਂ ਦੇ ਦੌਰਾਨ ਇਹਦੇ ਥੱਲੇ ਕੋਈ ਨੌਂ ਲੀਟਰ ਇਸ ਵਕਤ ਦੁੱਧ ਹੈਗਾ, ਠੀਕ ਆ। ਆਹ ਦੇਖੋ ਜੀ, ਠੀਕ ਆ। ਬਾਕੀ ਚਵਾਈ ਚੁਈ ਜਿਹੜੀ ਵੀਰ ਚੰਗੀ ਦੱਸ ਰਿਹਾ ਹੈ ਵੀਰ ਸੰਦੀਪ, ਚਵਾਈ ਪੋਲੀ ਬਿਲਕੁਲ।
ਬੜੀ ਰੂਮ ਵਰਗੀ ਪੋਲੀ ਹੈ ਜੀ।
ਠੀਕ ਹੈ, ਲਿਆਓ ਖੋਲ ਕੇ ਦਿਖਾਈਏ ਜੀ। ਬਾਕੀ ਬਿਊਟੀ ਪਿਆਰੀ ਬਹੁਤ, ਤੁਸੀਂ ਵੇਖੋ ਝੋਟੀ ਦੇ ਵਿੱਚ ਖੂਬਸੂਰਤੀ ਬਹੁਤ ਜ਼ਿਆਦਾ ਹੀ ਆ। ਛੋਟਾ ਸਿੰਗ ਤੇ ਕੱਦ ਕਾਠ ਵੇਖੋ ਬਹੁਤ ਸੋਹਣਾ, ਉਮਰ ਦੇ ਹਿਸਾਬ ਨਾਲ, ਤੇ ਮੂੰਹੋਂ ਦੰਦੀ ਚਾਰ, ਉਮਰ ਦੇ ਹਿਸਾਬ ਨਾਲ ਸੋਹਣਾ ਕੱਦ ਕਾਠ ਆ। ਤੇ ਨਾਰਮਲੀ ਹੋਰ ਵੀ ਉਮੀਦ ਆਪਾਂ ਕਰਦੇ ਆ ਵੀ ਜਵਾਨ ਹੁੰਦੇ ਤੱਕ ਪਸ਼ੂ ਹੋਰ ਵੀ ਇਨਕਰੀਜ਼ ਹੋਊਗਾ। ਤੇ ਆਹ ਮਗਰੇ ਦੇ ਮੇਲ ਕਾਫ ਆ, ਆਹ ਬੱਚਾ ਇਸੇ ਦੇ।
ਹੈ
ਲਓ ਜੀ, ਬਿਲਕੁਲ ਨਿੱਗਰ ਲੇਵਾ, ਠੀਕ ਆ ਜੀ। ਇੱਕ ਕੰਪੈਕਟ ਅੱਡਰ ਦੇ ਵਿੱਚ ਆ, ਫਿਕਸ ਲੇਵਾ ਪੂਰਾ, ਠੀਕ ਆ ਜੀ। ਸੋ ਬਿੰਦੀਆਂ ਵਾਲਾ, ਬਟਨਾਂ ਵਾਲਾ ਲੇਵਾ, ਠੀਕ ਆ, ਬਹੁਤ ਵਧੀਆ। ਸੋ ਚੰਗੀ ਕੁਆਲਿਟੀ ਦੇ ਵਿੱਚ, ਬਰੀਕੀ ਦੇ ਵਿੱਚ ਝੋਟੀ ਆ ਤੇ ਬਹੁਤ ਖੂਬਸੂਰਤ। ਤੇ ਸੰਦੀਪ, ਇਹ ਵੀਰ ਕੀ ਮੁੱਲ ਕਰਦੇ ਇਹਦਾ?
ਇਹ ਮੁੱਲ ਕਰਨੇ ਸੰਧੂ ਸਾਹਿਬ ਬਿਲਕੁਲ ਛੋਟੇ ਛੋਟੇ।
ਅੱਛਾ ਜੀ,
ਪਹਿਲੀ ਵੀਡੀਓ ਪਾਈ ਐਰ ਕੀ ਦੂਸਰੀ ਵੀਡੀਓ ਹੈ ਜੀ।
ਹਾਂਜੀ,
ਹਾਂਜੀ, ਇਹਦਾ ਮੁੱਲ ਆ ਉਤਨਾ ਅੱਸੀ ਹਜ਼ਾਰ ਰੁਪਈਆ ਤੇ ਪੰਜ ਹਜ਼ਾਰ ਰੁਪਈਆ ਛੋੜ ਕਰ ਦਾਂਗੇ ਜੀ।
ਅੱਛਾ ਜੀ, ਪਝੱਤਰ
ਹਾਂਜੀ, ਹਾਂ ਨਾ ਬਹੱਤਰ ਹਜ਼ਾਰ ਦੀ ਦੇਣੀ ਹੈ ਜੀ।
ਬਹੱਤਰ ਦੀ ਵੀ ਕਸਰਾ ਕੁਸਰਾ ਕੱਢ ਕੇ ਦੇਣੀਆਂ।
ਹਾਂਜੀ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਨਾ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਲਓ ਦੋਸਤੋ, ਸੋ ਸ਼ਕੀਨ ਝੋਟੀ ਆ ਦੋਸਤੋ, ਬਹੱਤਰ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ ਆ, ਠੀਕ ਆ ਜੀ। ਤੇ ਨੌਂ ਕਿਲੋ ਦੁੱਧ ਤੇ ਕਰਮਾਂ ਵਾਲੀ ਚੱਲਣ ਡਈ ਆ। ਅੱਗੇ ਮੇਰਾ ਭਰਾ ਕੋਈ ਚੰਗੀ ਸੇਵਾ ਕਰ ਲੂਗਾ ਤੇ ਕਿਲੋ ਖੰਡ ਵਧਾਉਣਾ ਜਾਂ ਘਟਾਉਣਾ ਉਹ ਸੇਵਾ ਤੇ ਡਿਪੈਂਡ ਆ, ਠੀਕ ਆ ਜੀ। ਬਾਕੀ ਝੋਟੀ ਬਹੁਤ ਖੂਬਸੂਰਤ, ਬਹੱਤਰ ਹਜ਼ਾਰ ਦੀ, ਬਹੱਤਰ ਹਜ਼ਾਰ ਦੀ, ਬਹੁਤ ਪਿਆਰੀ ਝੋਟੀ ਆ। ਸੋ ਛੱਡ ਕੇ ਨਹੀਂ ਜਾਂਦਾ ਕੋਈ ਵੀਰ, ਜਿਹੜਾ ਕੋਈ ਵੀਰ ਪਹਿਲਾਂ ਦੂਜਣਾ ਦਾ ਸ਼ੌਕੀਨ ਹੈ, ਹੱਥ ਪਾ ਸਕਦੇ ਹੋ ਤੁਸੀਂ। ਇੱਧਰ ਸੰਦੀਪ ਵੀਰ ਇੱਕ ਆਪਣੇ ਕੋਲ ਆ ਵੀ ਮੈਨੂੰ ਲੱਗਦਾ ਪਲੂਣ ਹੀ ਆ।
ਹਾਂਜੀ, ਇਹ ਵੀ ਪਲੂਣੀ ਹੈ ਜੀ, ਇਹ ਵੀ ਚਾਰ ਦੰਦ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਝੋਟੀਆਂ ਦੇ ਮੂੰਹ ਮੱਥੇ ਤੋਂ ਐਂ ਲੱਗਦਾ ਵੀ ਇੱਕੋ ਘਰੋਂ ਆਈਆਂ ਹੈ, ਬੜੀਆਂ ਸੋਹਣੀਆਂ ਨੇ।
ਹਾਂਜੀ ਹਾਂਜੀ।
ਚੰਗੀ ਝੋਟੀ ਆ ਪਲੂਣ ਦੋਸਤੋ, ਪਹਿਲਾ ਸੂਆ ਵੀ ਝੋਟੀ ਸੂਈ ਸਵਾਈ ਆ। ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਿਆ ਜੀ?
ਇਹਨੂੰ ਹੋ ਗਏ ਜੀ ਛੇ ਕੁ ਦਿਨ ਹੋ ਗਏ ਸੂਈ ਨੂੰ।
ਛੇ ਕੁ ਦਿਨ ਹੋ ਗਏ ਆ। ਮਗਰ ਇਹਦੇ ਕੀ ਆ ਗਿਆ ਬੱਚਾ ਜੀ?
ਹਾਂਜੀ, ਕੱਟਾ ਜੀ।
ਮਗਰ ਕੱਟਾ, ਮੇਲ ਕਾਫ ਹੀ ਹੈ ਫਿਰ ਸਾਰੀਆਂ ਮਗਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਇਹਦੇ ਮਗਰ ਦੋਸਤੋ ਮੇਲ ਕਾਫ ਆ, ਕੱਟਾ ਹੈ ਤੇ ਛੇ ਸੱਤ ਕੁ ਦਿਨ ਦਾ ਹੀ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਪਲੂਣ ਪਹਿਲਾ ਸੂਆ ਝੋਟੀ ਆ। ਸੋ ਸ਼ਕੀਨੀ ਸ਼ਕੂਨੀ ਇਹਦੀ ਵੀ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਝੋਟੀ ਦਿਖਾਈ ਹੈ, ਇਹਨਾਂ ਬਿਨ ਉਸੇ ਤਰ੍ਹਾਂ ਦੀ ਝੋਟੀ ਆ। ਹਾਈਟ ਕੱਦ ਦੀ, ਚੌੜਾ ਪਿੱਠ ਪੁੜਾ। ਤੇ ਦੁੱਧ ਵੀਰ ਸੰਦੀਪ ਕਿੰਨਾ ਚਵਾਵਾਂਗੇ ਇਹਦੇ ਥੱਲਿਓਂ?
ਇਹ ਥੱਲੇ ਦੁੱਧ ਤੇ ਹੈਗਾ ਦਸ ਕਿਲੋ, ਪਰ ਨੌ ਲੀਟਰ ਠੰਡਾ ਠਾਰ ਹੈ ਜੀ।
ਆ ਠੀਕ ਹੈ ਜੀ, ਨੌ ਲੀਟਰ।
ਹਾਂਜੀ ਹਾਂਜੀ।
ਆਪਣੇ ਇੱਥੇ ਆਉਂਦਾ ਭੈਣ ਭਰਾ ਦੋ ਟਾਈਮ ਤਸੱਲੀ ਕਰ ਲੇ।
ਭਾਵੇਂ ਚਾਰ ਡੰਗ ਚੋਵੇ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੈਸੇ ਰਕਮ ਕਿਸੇ ਭਰਾ ਨੇ ਲਾਉਣੀ ਆ ਤੇ ਆਪਾਂ ਹਰ ਵਾਰ ਕਹਿੰਦੇ ਵੀ ਬੇਸ਼ੱਕ ਇੱਕ ਦੇ ਦੋ ਟਾਈਮ ਚੋਵੋ, ਚਾਹੇ ਵੀਰ ਸੰਦੀਪ ਦਾ ਚਾਰ ਟਾਈਮ ਚੋਵੋ। ਠੀਕ ਆ ਜੀ। ਆਹ ਦੇਖੋ ਚਵਾਈ ਚਵਾਈ ਦੀ ਵੀਰ ਪੋਲੀ ਹੈ।
ਹਾਂਜੀ, ਰੂੰ ਵਰਗੀ ਪੋਲੀ ਹੈ ਜੀ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਦੁੱਧ ਹੋਵੇ ਨਾ ਹੋਵੇ ਤਾਂ ਦੋਸਤੋ ਦਸ ਕਿਲੋ ਹੀ ਹੋਵੇ, ਠੀਕ ਆ ਜੀ, ਪਰ ਨੌ ਕਿਲੋ ਬਿਲਕੁਲ ਠੰਡਾ ਜਿਹੜਾ ਕਰਕੇ ਦੁੱਧ ਨੌ ਕਿਲੋ ਆ। ਨੌ ਕਿਲੋ ਦੀ ਤਸੱਲੀ ਤੁਸੀਂ ਕਰਨੀ ਆ। ਝੋਟੀ ਨਿੱਗਰ ਨੁੱਗਰ ਬੜੀ ਆ, ਠੀਕ ਆ ਜੀ, ਪਿੰਡੇ ਪੁੰਡੇ ਦੀ ਪੂਰੀ ਨਿੱਗਰ। ਸੋ ਮੂੰਹ ਮੱਥੇ ਦੀ ਚੰਗੀ ਆ, ਵੈਸੇ ਕੋਈ ਟਰਾਕਲ ਛਟਾਕਲ ਜੀ ਨਹੀਂ ਹੈਗੀ, ਹੈ ਠੰਡੀ ਧੀਰੀ ਆ, ਬਿਲਕੁਲ ਛੋਟੀ ਸਿੰਗੀ ਗੁਲਾਈ ਦੇ ਵਿੱਚ। ਆਹ ਦੇਖੋ, ਲਿਆਓ ਵੀਰ ਸੰਦੀਪ ਤੋਰ ਦਈਏ ਬਾਹਰ ਇਹਨੂੰ ਵੀ। ਸੋ ਮਗਰ ਇਹਦੇ ਕੱਟਾ ਮੇਲ ਕਾਫ ਆ ਇਹੋ। ਠੀਕ ਹੈ ਜੀ। ਲਓ ਜੀ, ਆ ਬੱਚਾ ਕਰ ਲਓ ਚੈੱਕ, ਠੀਕ ਆ। ਕੋਈ ਛੇਵਾਂ ਸੱਤਵਾਂ ਦੇਣੀ ਇਹਨੂੰ ਵੀ ਹੈ।
ਹਾਂਜੀ ਹਾਂਜੀ, ਇੰਨਾ ਕੁ ਦੇਣੀ ਹੈ।
ਠੀਕ ਹੈ, ਛੇਵਾਂ ਸੱਤਵਾਂ ਦੇਣੀ ਆ। ਆ ਦੇਖੋ ਪਹਿਲਾਂ ਝੋਟੀ ਆ, ਥੱਲੇ ਥੱਲੇ ਲੱਗਦਾ ਵੀਰ ਸੰਦੀਪ, ਚਲੋ ਇੰਨਾ ਕੁ ਦੁੱਧ ਕੋਈ ਦਸ ਦਸ ਲੀਟਰ ਦਾ ਨਾਰਮਲ ਭਰਾਈ ਜਾਊਗੀ।
ਇਹ ਇੰਨਾ ਕੁ ਦਸ ਕਿਲੋ ਇਹਨੇ ਜਿਹੜਾ ਵਾ ਐ ਪਾਈ ਜਾਣਾ ਆਰਾਮ ਨਾਲ ਹੀ।
ਠੀਕ ਹੈ ਜੀ।
ਹੈਂ।
ਸੋ ਪਹਿਲਾਂ ਝੋਟੀਆਂ ਦੋਸਤੋ ਦਸ ਦਸ ਕਿਲੋ ਦੁੱਧ ਹੀ ਚੋਂਦੀਆਂ ਰਹਿਣ ਤੇ ਮੈਨੂੰ ਲੱਗਦਾ ਬਹੁਤ ਵਧੀਆ ਝੋਟੀਆਂ ਨੇ। ਅਸਲ ਦੇ ਵਿੱਚ ਦੂਜੇ ਤੀਜੇ ਸੂਏ ਐਨੀਮਲ ਜਾ ਕੇ ਬਣਦਾ, ਠੀਕ ਹੈ, ਦੁੱਧ ਦੁੱਧ ਤੇ ਆਉਂਦਾ। ਪਹਿਲਾਂ ਨਾ ਝੋਟੀਆਂ ਵੈਸੇ ਜ਼ਿਆਦਾਤਰ ਆਪਾਂ ਦਸ ਗਿਆਰਾਂ ਦਸ ਗਿਆਰਾਂ ਲੀਟਰ ਤੇ ਦੇਖਦੇ ਹਾਂ, ਠੀਕ ਹੈ। ਕਰੋ ਚੈੱਕ, ਠੀਕ ਆ। ਠੀਕ ਆ ਸੰਦੀਪ, ਇਹਦਾ ਵੀਰ ਕੀ ਮੁੱਲ ਕੀ ਦਵਾਂਗੇ?
ਇਹਦਾ ਇਹਦਾ ਮੁੱਲ ਆ ਸੰਧੂ ਸਾਹਿਬ ਬਿਆਸੀ ਹਜ਼ਾਰ।
ਬਿਆਸੀ,
ਹਾਂਜੀ, ਪੰਜ ਹਜ਼ਾਰ ਛੋੜ।
ਪੰਜ ਹਜ਼ਾਰ ਛੋਟ ਛੱਪਾ,
ਹਾਂਜੀ, ਸਤੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਸਤੱਤਰ ਦੇ।
ਹਾਂਜੀ।
ਹੋਰ ਵੀ ਹੁੰਦਾ ਥੋੜਾ ਬਹੁਤ ਹੋਰ ਘਰ ਦੀ ਮਾਨਤਾ।
ਹਾਂ ਨਾ, ਇਹ ਮਤਲਬ ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਪਝੱਤਰ ਦੀ।
ਹਾਂਜੀ
ਲਓ ਵੀ ਪਝੱਤਰ ਹਜ਼ਾਰ ਦੋਸਤੋ, ਯੈਸ ਨੂੰ ਜਿਹੜੀ ਪਝੱਤਰ ਹਜ਼ਾਰ ਆ, ਠੀਕ ਆ। ਵੀ ਜਿੱਥੇ ਮਤਲਬ ਇਹ ਵੀ ਐਨੀਮਲ ਦੇ ਦੇਣਾ, ਠੀਕ ਆ, ਪਝੱਤਰ ਹਜ਼ਾਰ ਦੀ ਇਹ ਝੋਟੀ ਆ।
ਸੋ ਕੋਈ ਸਤੱਤਰ, ਕੋਈ ਅੱਸੀ, ਕੋਈ ਬਿਆਸੀ, ਪਚਾਸੀ ਨਹੀਂਗਾ, ਤੇ ਪਝੱਤਰ ਹਜ਼ਾਰ ਦੀ ਝੋਟੀ ਮਿਲ ਜੂਗੀ, ਮਗਰ ਕੱਟਾ, ਨੌਂ ਕਿਲੋ ਦੁੱਧ ਬਿਲਕੁਲ ਠੰਡਾ ਕਰਕੇ। ਸੋ ਪਸੰਦ ਆਊਗੀ। ਬਾਕੀ ਸ਼ਕੀਨ ਪਸ਼ੂ ਆ, ਪੂਰੇ ਸੋਹਣੇ ਆ ਪਸ਼ੂ, ਠੀਕ ਆ ਜੀ। ਸੋ ਕੋਈ ਭਰਾ ਚਾਹੁੰਦਾ ਵੀ ਨਾਲ ਦੇ ਨਾਲ ਹੀ ਆਪਾਂ ਦੁੱਧ ਚੋਣਾ ਤੇ ਨਾਲ ਦੇ ਨਾਲ ਚੰਗੀ ਸ਼ਕੀਨੀ ਦੇ ਵਿੱਚ ਪਸ਼ੂ ਚਾਹੀਦਾ ਸਾਨੂੰ, ਤੇ ਬੜੀ ਸੋਹਣੀ ਝੋਟੀ ਆ, ਤੇ ਕੋਈ ਭਰਾ ਛੱਡ ਕੇ ਨਹੀਂ ਜਾਂਦਾ। ਝੋਟੀ ਬਹੁਤ ਖੂਬਸੂਰਤ, ਛੋਟਾ ਸਿੰਗ। ਇੱਧਰ ਸੰਦੀਪ ਵੀਰੇ ਆਪਣੇ ਕੋਲ ਜਿਹੜੀ ਆ ਆ ਗਈ ਇੱਕ ਹੋਰ ਝੋਟੀ, ਮੈਂ ਪਹਿਲਾਂ ਪਹਿਲਾਂ ਝੋਟੀਆਂ 'ਚ ਕਰਤੀਆਂ ਤਿੰਨ ਹੀ ਆ।
ਇਹ ਵੀ ਪਹਿਲਣ ਝੋਟੀ ਹੈ ਜੀ। ਹਾਂਜੀ, ਸਾਰੀਆਂ ਪਹਿਲਣਾਂ ਹੀ ਤਿੰਨ।
ਆ ਚੰਗੀਆਂ ਸੋਹਣੀਆਂ ਝੋਟੀਆਂ ਨੇ।
ਹਾਂਜੀ, ਇਹ ਨਾ ਸੰਧੂ ਸਾਹਿਬ ਜਦੋਂ ਛੋਟੀ ਕੱਟੀ ਆਈ, ਮਤਲਬ ਹਰਿਆਣੇ ਦੀ ਮੱਝ ਦੇ ਪਿੱਛੇ ਆਈ ਸੀ।
ਇਹਦਾ ਕੀ ਰਿਕਾਰਡ, ਕੀ ਡਿਟੇਲ ਆ ਵੀਰ ਇਹ?
ਹਾਂਜੀ ਹਾਂਜੀ, ਇਹ ਝੋਟੀ ਸੂਈ ਇਹਨੂੰ ਹੋ ਗਏ ਕੋਈ ਅੱਠ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਹਾਂਜੀ,
ਹਾਂਜੀ, ਅੱਠ ਕਿਲੋ ਹਲੇ ਦੁੱਧ ਹੈਗਾ ਥੱਲੇ।
ਅੱਠ ਹੀ ਦਿਨ ਤੇ ਅੱਠ ਹੀ ਕਿਲੋ ਦੁੱਧ।
ਹਾਂਜੀ,
ਠੀਕ ਆ ਜੀ। ਮਗਰ ਕੱਟੀ ਇਹਦੇ ਕਿ ਕੱਟਾ?
ਮਗਰ ਵੀ ਕੱਟਾ ਏ।
ਮਗਰੋਂ ਕੱਟਾ।
ਹਾਂਜੀ,
ਲਓ ਜੀ, ਮਗਰ ਕੱਟਾ, ਅੱਠ ਹੀ ਦਿਨ ਹੋਏ ਆ ਕਿਸਾਨ ਵੀਰੋ, ਤੇ ਅੱਠ ਹੀ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ। ਚੱਡਾ ਥੋੜਾ ਜਿਹਾ ਨਿੱਗਰ ਰੱਖਦੀ ਹੈ, ਚੱਡੇ ਤੋਂ ਥੋੜੀ ਦਿੱਕਤ ਖਾਲੇ ਤੋਂ ਘੱਟ ਤੁਹਾਨੂੰ ਜਾਪੂਗੀ, ਨਿੱਗਰ ਚੱਡਾ।
ਖਾਸ ਹਰਿਆਣੇ ਦੀ ਆ ਜੀ।
ਤੇ ਪਹਿਲਾ ਸੂਆ ਪਲੂਣ ਇਹ ਵੀ ਝੋਟੀ ਸੂਈ ਆ, ਅੱਠ ਕੁ ਦਿਨ ਦਾ ਸਮਾਂ ਹੋ ਗਿਆ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਹਾਈਟ ਕੱਦ ਦੀ ਉੱਚੀ ਆ, ਲੰਬੀ ਆ, ਠੀਕ ਆ ਜੀ। ਬੇਲ ਬੋਲ ਵੀ ਚੰਗੀ ਆ। ਹਾਂ ਲਿਆਓ ਵੀਰ ਸੰਦੀਪ।
ਬੱਚੇ ਲਾਗੇ ਮੜੇ।
ਲਓ ਜੀ, ਇਹ ਬੱਚਾ, ਠੀਕ ਆ ਜੀ, ਮੱਥੇ 'ਚ ਫੁੱਲ ਆ ਬੱਚੇ ਦੇ। ਆਹ ਬੱਚਾ ਮੇਲ ਕਾਫ, ਠੀਕ ਹੈ ਜੀ,
ਸਵਾ ਦੋ ਸਾਲਾਂ ਦੀ ਹੈ ਸੰਧੂ ਸਾਹਿਬ ਝੋਟੀ ਇਹ।
ਠੀਕ ਹੈ।
ਹਾਂਜੀ,
ਮੂੰਹੋਂ ਦੰਦੀ ਫਿਰ ਕਿਵੇਂ ਵੀਰ?
ਇਹ ਦੋਂਦੀ ਹੈ ਜੀ, ਦੋ ਦੰਦ।
ਦੋਂਦੀ ਆ, ਪਿਓਰ ਦੋਂਦੀ ਹੈ।
ਹਾਂਜੀ, ਪਿਓਰ ਦੋਂਦੀ।
ਠੀਕ ਹੈ ਜੀ। ਲਓ ਵੀ ਪਿਓਰ ਦੋ ਦੰਦ ਝੋਟੀ ਆ, ਠੀਕ ਆ ਜੀ। ਆਹ ਕਰੋ ਚੈੱਕ, ਠੀਕ ਆ ਜੀ। ਬਹੁਤ ਪਿਆਰੀ ਝੋਟੀ ਆ, ਲੰਬੀ ਲੱਤ ਦੀ ਆ, ਉੱਚੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਜਵਾਨ ਹੁੰਦੇ ਹੁੰਦੇ ਤੱਕ ਤਾਂ ਬਣ ਜੂਗੀ ਪੂਰੀ ਵੱਡੀ ਕੱਦ ਬੁੱਤ ਵਾਲੇ ਪਾਸਿਓਂ, ਹਨਾ।
ਹਾਂਜੀ, ਦੂਜੇ ਸੂਏ ਨੂੰ ਬਣੂਗੀ ਜੀ।
ਹਾਂ ਲਓ ਵੀ ਭਰਾਵੋ, ਠੀਕ ਆ। ਬਾਕੀ ਥਣ ਥੁਣ ਜਿਹੜਾ ਪੂਰਾ ਲੰਬਾ ਥਣ ਆ, ਹੱਥੀ ਚੁਆਈ ਵਾਲਾ ਥਣ ਆ। ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਕ ਵਾਰੀ, ਆ ਵੇਖੋ।
ਠੀਕ ਆ। ਤੇ ਸੰਦੀਪ ਵੀਰੇ, ਇਹ ਕਿੰਨੇ ਦੀ ਦੇ ਦਈਏ ਅੱਜ ਫਿਰ?
ਇਹਦਾ ਮੁੱਲ ਆ ਸੰਧੂ ਸਾਹਿਬ ਪਝੱਤਰ ਹਜ਼ਾਰ।
ਹਾਂ,
ਹਾਂਜੀ, ਪੰਜ ਹਜ਼ਾਰ ਰੁਪਇਆ ਛੋੜ ਕਰ ਦਾਂਗੇ ਜੀ, ਸੱਤਰ ਦੀ ਦੇ ਦਾਂਗੇ ਜੀ।
ਸੱਤਰ ਦੀ।
ਹਾਂਜੀ, ਤਿੰਨ ਹਜ਼ਾਰ ਹੋਰ ਕਰ ਦਾਂ, ਹਾਂ ਨਾ ਸਤਾਹਠ ਹਜ਼ਾਰ ਦੀ ਦੇ ਦਾਂਗੇ ਝੋਟੀ।
ਹੋਰ ਵੀ ਕਰ ਦਈਏ ਸਤਾਹਠ ਦੀ।
ਹਾਂਜੀ
ਲਓ ਵੀ ਚੱਕੋ, ਸਤਾਹਠ ਹਜ਼ਾਰ ਦੀ ਝੋਟੀ ਆ, ਠੀਕ ਆ ਜੀ। ਅੱਠ ਕਿਲੋ ਦੁੱਧ ਤੇ ਸੂਈ ਨੂੰ ਕਰਮ ਵਾਲੀ ਨੂੰ ਸਿਰਫ ਅੱਠ ਕੁ ਦਿਨ ਹੋਏ ਆ ਤੇ ਸਤਾਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਹਾਂ ਜਾਂ ਨਾ। ਸੋ ਸੋਹਣਾ ਕੱਦ ਕਾਠ ਆ, ਚੰਗੀ ਝੋਟੀ ਆ, ਨਵੇਂ ਅੰਗ ਵਿੱਚ ਆ। ਕੋਈ ਵੀਰ ਅੱਗੇ ਦੋ ਚਾਰ ਪੰਜ ਸੂਏ ਪੀਊਗਾ, ਠੀਕ ਆ ਜੀ। ਤੇ ਬਹੁਤ ਖੂਬਸੂਰਤ, ਤਕਰੀਬਨ ਕਰਮ ਵਾਲੀ ਨੇ ਤੀਜਾ ਸੂਆ ਵੀ ਇਹਨੇ ਜਵਾਨ ਹੁੰਦੀ ਤੱਕ ਤੀਜਾ ਸੂਆ ਵੀ ਸੂਪਣਾ।
ਹਾਂਜੀ ਹਾਂਜੀ, ਬਹੁਤ ਹੀ ਵ- ਬਹੁਤ ਵੱਡੀ ਬਣੂਗੀ ਹਲੇ, ਦੋ ਦੰਦ ਆ ਵੇਖੋ, ਸਵਾ ਦੋ ਸਾਲਾਂ ਦੀ, ਕੱਦ ਕਿੱਡਾ ਕੱਢਿਆ ਝੋਟੀ ਨੇ।
ਬਿਲਕੁਲ ਜੀ ਬਿਲਕੁਲ। ਆ ਆ ਨਹੀਂ, ਕੱਦ ਕਾਠ ਬਹੁਤ ਸੋਹਣਾ, ਠੀਕ ਆ ਜੀ।
ਹਾਂਜੀ
ਸੋ ਪਹਿਲਾਂ ਝੋਟੀਆਂ ਜਿੰਨੀਆਂ ਵੀ ਦਿਖਾਈਆਂ ਉਹਨਾਂ ਤੋਂ ਕਦੇ ਦੋ ਇੰਚ ਜਿਹੜੀ ਆ ਦੋਸਤੋ ਹਾਈਟ ਵੱਧਦੀ ਆ ਇਸ ਝੋਟੀ ਦੀ, ਘੱਟ ਨਹੀਂ ਗੀ, ਠੀਕ ਆ। ਸੋ ਪਿਆਰੀ ਝੋਟੀ ਆ ਤੇ ਥੱਲਿਓਂ ਥੱਲਿਓਂ ਤਕਰੀਬਨ ਕੋਈ ਅੱਗੇ ਦੋਸਤੋ ਦੁੱਧ ਸੇਵਾ ਦਾ ਹੁਣ ਅੱਠ ਕਿਲੋ ਇੰਚ ਥੱਲੇ ਹਾਜ਼ਰ ਹੈ। ਇੱਧਰ ਸੰਦੀਪ ਆਪਣੇ ਕੋਲ ਜਿਹੜੀ ਆਹ ਮੱਝ ਤੁਸੀਂ ਦੱਸ ਰਹੇ ਵੀ ਇਹ ਗੱਭਣ ਤਿਆਰੀ ਵਾਲੀ ਆ।
ਹਾਂਜੀ, ਇਹ ਮੱਝ ਤਿਆਰੀ ਵਾਲੀ ਹੈ ਨਾ, ਪਿਛਲੇ ਸੂਏ ਵੀ ਲਈ ਲਈ ਸੀ ਮੱਝ, ਤੇ ਬਾਅਦ ਵਿੱਚ ਮਤਲਬ ਕਿ ਉਹਨਾਂ ਮੁੱਕਰ ਮੱਕਰ ਗਏ।
ਅੱਛਾ ਜੀ,
ਦੁੱਧ ਮੈਂ ਅਠਾਰਾਂ ਕਿਲੋ ਭਰਾ ਦਿੰਦੀ ਹੈ ਜੀ।
ਵੱਡੀ ਆ, ਕੱਦ ਕਾਠ ਹੀ ਬਹੁਤ ਵੱਡਾ।
ਹਾਂਜੀ ਹਾਂਜੀ, ਅੱਜ ਪੰਦਰਾਂ ਦਿਨ ਰਹਿੰਦੇ ਆ ਜੀ ਸੂਣ ਚ।
ਇਹਨੂੰ ਸਮਾਂ ਚ ਕਿੰਨਾ ਕੁ ਪਿਆ ਸੂਣ ਚ? ਪੰਦਰਾਂ ਦਿਨ।
ਹਾਂਜੀ,
ਲਓ ਪੰਦਰਾਂ ਦਿਨ ਕਿਸਾਨ ਵੀਰੋ ਹਜੇ ਬਾਕੀ ਆ। ਤੇ ਸੂਆ ਕਿੰਨਾ ਦੱਸਿਆ
ਉਹਨਾਂ ਘਰਾਂ ਤੀਜਾ ਦੱਸਿਆ ਜੀ, ਕੋਈ ਭੈਣ ਭਰਾ ਚੌਥਾ ਵੀ ਮੰਨ ਸਕਦਾ।
ਉਹ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਚੌਥਾ ਸੂਆ ਕੋਈ ਮੰਨ ਲਏ, ਕੋਈ ਭਰਾ ਤੀਜਾ ਮੰਨ ਲਏ, ਠੀਕ ਹੈ ਜੀ। ਤੇ ਸਮਾਂ ਹਜੇ ਖੁੱਲਾ ਡੁੱਲਾ ਪਿਆ। ਕਿੰਨੇ ਦੱਸੇ, ਦਸ ਕਿ ਪੰਦਰਾਂ?
ਪੰਦਰਾਂ ਦਿਨ ਦੱਸੇ ਜੀ।
ਪੰਦਰਾਂ ਦਿਨ, ਠੀਕ ਹੈ ਜੀ,
ਹਾਂਜੀ, ਦੁੱਧ ਮਾਰੀ ਅਠਾਰਾਂ ਕਿਲੋ ਦਿੰਦੀ ਹੈ ਜੀ।
ਠੀਕ ਹੈ ਜੀ। ਆਹ ਦੇਖੋ, ਸੋ ਹਾਈਟ ਕੱਦ ਦੀ ਗੱਲ ਕਰੀਏ ਪੂਰਾ ਵੱਡਾ ਕੱਦ ਬੋਤਾ, ਠੀਕ ਹੈ ਜੀ। ਵੱਡੇ ਹਾਈਟ ਕੱਦ ਦੇ ਵਿੱਚ ਆ ਤੇ ਅਠਾਰਾਂ ਕਿਲੋ ਵੀਰਾਂ ਦਾ ਵੀ ਅਠਾਰਾਂ ਕਿਲੋ ਦੁੱਧ ਚਵਾਉਣ ਵਾਲੀ ਇਹ ਮੱਝ ਆ। ਤੇ ਦੇਣ ਹੀ ਦੇਣਾ ਵੀ ਜਿਹੜੀ ਹਜੇ ਪੰਦਰਾਂ ਲੈਂਦੀ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਦੁੱਧ ਚੰਗਾ ਭਰਾ ਦੂਗੀ। ਲੰਬਾ ਤੋਰ ਲਿਆ ਜਾਂ ਅੰਦਰ ਵਾਰੀ ਤੋਰ ਦਿਓ ਵੀਰ। ਬਾਕੀ ਫਿਰ ਸੰਦੀਪ ਤਿੱਪਣ ਤੁੱਪਣ ਪਿੱਛੇ ਪੁੱਛੇ ਦੀ ਕੋਈ ਦਿੱਕਤ ਨਹੀਂ?
ਹਾਂਜੀ, ਆਪਣੀ ਗਰੰਟੀ ਹੋਊਗੀ ਇਹ ਗੱਲ ਦੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਦੁੱਧ ਚੰਗੇ ਵਾਲੀ ਆ। ਬਾਕੀ ਤਿਆਰੀ ਕਰਮ ਵਾਲੀ ਤੁਸੀਂ ਵੇਖ ਸਕਦੇ ਜੇ ਵੀ ਜਿਵੇਂ ਜਿਵੇਂ ਹਜੇ ਸਮਾਂ ਲੰਘੂਗਾ ਉਵੇਂ ਤਿਆਰੀ ਕਰਕੇ ਥੱਲਿਓਂ ਤਿਆਰ ਹੋ ਜਾਊਗੀ। ਹਜੇ ਸਮਾਂ ਕਾਫੀ ਖੁੱਲਾ ਡੁੱਲਾ ਪਿਆ ਕਿਉਂਕਿ ਪੰਦਰਾਂ ਹੀ ਦਿਨ ਪਏ ਹਜੇ ਇਹਦੇ ਸੂਣ ਦੇ, ਠੀਕ ਆ। ਆਹ ਦੇਖੋ, ਠੀਕ। ਅੱਛਾ ਸੰਦੀਪ ਵੀਰੇ, ਅੱਜ ਇਹਦਾ ਆਪਾਂ ਮੁੱਲ ਕੀ ਕਰਦੇ ਪਏ ਆ?
ਉਹ ਉਤਰਾ ਮੁੱਲ ਤੇ ਸੰਧੂ ਸਾਹਿਬ ਡੇਢ ਲੱਖ ਦੀ ਮੱਝ ਅੱਜ ਇਹ ਤਿਆਰ ਹੋਈ, ਅੱਜ ਇੱਕ ਵੀਹ ਮੰਗਦੇ ਆ ਜੀ, ਪੰਜ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਜੀ, ਇੱਕ ਪੰਦਰਾਂ ਦੀ ਦੇ ਦਾਂਗੇ।
ਕਿਉਂਕਿ ਅਜੇ ਚਲੋ ਸਾਂਭਣੀ ਸੁੰਭਣੀ ਆ ਕਿਸੇ ਨੇ ਜਾ ਕੇ। ਹਾਂਜੀ, ਠੀਕ ਹੈ ਜੀ,
ਤਿਆਰ ਹੋਈ ਮੱਝ ਡੇਢ ਲੱਖ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਅੱਜ ਇੱਕ ਪੰਦਰਾਂ ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲੂਗੀ। ਬਾਕੀ ਆਹ ਫੇਸ ਕੁਆਲਿਟੀ ਤੋਂ ਆ ਸਿੰਗੀ ਸੁੰਗੀ ਬੜੀ ਛੋਟੀ ਆ, ਬਿਲਕੁਲ ਛੋਟਾ ਸਿੰਗ ਆ, ਜਿੱਦਾਂ ਕਿ ਮੋਹਰਾ ਬਰੀਡ ਦੇ ਵਿੱਚ ਆਪਾਂ ਮੱਝਾਂ ਦੇਖਦੇ ਆ, ਗੁਲਾਈ ਦੇ ਵਿੱਚ ਆ ਰਿੰਗ ਸਿੰਗ ਆ ਤੇ ਕੱਦ ਵੱਡਾ, ਠੀਕ ਆ ਜੀ। ਤੇ ਥੋੜੀ ਜਿਹੀ ਅੱਗੇ ਕੋਈ ਚੰਗੀ ਖੇਚਲ ਕਰ ਲੂਗਾ, ਸਾਂਭ ਸੰਭਾਲ ਚੰਗੀ ਹੋਈ ਤੇ ਦੁੱਧ ਸੰਦੀਪ ਬਾਈ ਨੇ ਦੱਸਿਆ ਵੀ ਅਠਾਰਾਂ ਕੁ ਲੀਟਰ ਵਾਲੀ ਇਹ ਹੈਗੀ ਆ, ਠੀਕ ਆ। ਤੇ ਫਿਲਹਾਲ ਜਿਵੇਂ ਜਿਵੇਂ ਤੁਸੀਂ ਵੇਖੋਗੇ ਝੋਲ ਝਾਲ ਥੱਲੇ ਢਿੱਲ ਢੁੱਲ ਲੇਵੇ ਦੀ ਬਹੁਤ ਜ਼ਿਆਦੀ ਆ।
ਸੋ ਤਿਆਰੀ ਹਜੇ ਬਾਕੀ ਆ, ਕੋਈ ਪੰਦਰਾਂ ਦਿਨਾਂ ਦੇ ਵਿੱਚ ਤਿਆਰੀ ਕਰੂਗੀ, ਠੀਕ ਆ। ਸੋ ਇਹ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾਤੀ ਆ, ਠੀਕ ਆ ਜੀ, ਚੌਥੇ ਸੂਬੇ ਦੇ ਵਿੱਚ। ਸੋ ਗੱਭਣ ਤਿਆਰ। ਤੇ ਇੱਧਰ ਜਿਹੜਾ ਮਾਲ ਜਿੰਨਾ ਵੀ ਆਪਾਂ ਤੁਹਾਨੂੰ ਦਿਖਾਇਆ, ਸਾਰੇ ਸੂਏ ਸੂਏ ਪਸ਼ੂ ਆ ਤੇ ਬਾਕੀ ਪੜਤੇ ਪੁੜਤੇ ਬਿਲਕੁਲ ਜਾਇਜ਼ ਹੈ ਤੇ ਜੈਨੂਅਨ ਤੇ ਨਵੀਆਂ ਝੋਟੀਆਂ ਨੇ, ਠੀਕ ਆ ਜੀ। ਤੇ ਤਕਰੀਬਨ ਮੈਨੂੰ ਲੱਗਦਾ ਵੀ ਸੰਦੀਪ ਅਫਸਰਾਂ ਝੋਟੀਆਂ ਖਰੀਦੀਆਂ ਹੋਣਾ ਤੇ ਤਕਰੀਬਨ ਕੋਈ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਜਿਹੜੀਆਂ ਝੋਟੀਆਂ ਹੀ ਹੋਣੀਆਂ।
ਹਾਂਜੀ ਹਾਂਜੀ। ਔਂਥਰਾ ਹੀ ਔਂਥਰਾ ਲੈ ਉਧਰੋਂ ਲਿਆਏ, ਉਧਰੋਂ ਮਾਲਵੇ ਚੋਂ ਆਈਆਂ ਸਾਰੀਆਂ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਅ, ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ। ਉਮੀਦ ਕਰਦੇ ਆ ਐਨੀਮਲ ਚੰਗੇ ਲੱਗੇ ਹੋਣਗੇ, ਠੀਕ ਆ ਜੀ। ਨਾਲ ਦੀ ਨਾਲ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਆਪਾਂ ਨੰਬਰ ਇੱਕ ਲੈ ਲਈਏ। ਸੰਦੀਪ ਵੀਰੇ, ਨੰਬਰ ਆਪਣੇ ਕਰ ਦਈਏ ਸਾਂਝੇ।
ਅਠਾਨਵੇਂ ਸੱਤ ਤੇਈ ਸੱਠ ਨੌ ਸਤਾਸੀ।
ਠੀਕ ਹੈ ਜੀ।
ਹਾਂਜੀ।
ਹੋਰ ਵੀਰੇ ਕੋਈ ਗੱਲਬਾਤ?
ਵਾਹ, ਵਧੀਆ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਥੱਲੇ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰ ਲਓ। ਤੇ ਪਿੰਡ ਲੋਹਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਪੱਟੀ ਦੇ ਬਿਲਕੁਲ ਨਜ਼ਦੀਕ ਆ, ਠੀਕ ਆ। ਕੈਰੋਂ ਪਿੰਡ ਬਿਲਕੁਲ ਲਾਗੇ ਆ। ਆਓ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਮੇਰਾ ਵੀਰ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਕਿਸਾਨ ਫਾਰਮਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।